ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ।
ਮੁਰਦਾਬਾਦ, ਮੁਰਦਾਬਾਦ। ਜੇ ਬਣਦੀ ਕਾਰਵਾਈ ਨਾ ਕੀਤੀ ਪੁਲਿਸ ਨੇ ਅੱਧੇ ਘੰਟੇ ਦੇ ਵਿੱਚ, ਪੂਰੇ ਪੰਜਾਬ ਬੰਦ ਦੀ ਕਾਲ ਦਵਾਂਗੇ। ਇਹ ਮੈਂ ਮੀਡੀਆ ਦੇ ਮਾਧਿਅਮ ਰਾਹੀਂ ਦੱਸ ਰਿਹਾ ਆਪ ਜੀ ਨੂੰ ਕਿ ਇਹ ਮੁੜ ਕੇ ਖਮਿਆਜਾ ਭੁਗਤਣਾ ਪੈ ਜਾਣਾ ਇਹਨਾਂ ਨੂੰ। ਮੈਂ ਹਜੇ ਵੀ ਇਹਨਾਂ ਨੂੰ ਕਹਿੰਦੇ ਅਸੀਂ ਪਿਆਰ ਨਾਲ ਕਹਿ ਕੇ ਦੇਖ ਲਿਆ, ਅਫਸਰ ਕੋਈ ਛੁੱਟੀ ਤੇ ਗਿਆ, ਕੋਈ ਕਿਤੇ ਗਿਆ। ਮੌਕਾ ਅੱਜ ਬਾਰਾਂ ਦਿਨ ਬਾਅਦ ਦੇਖਣ ਚੱਲੇ ਆ। ਬੜੇ ਸ਼ਰਮਨਾਕ ਗੱਲ ਆ ਕਿ ਇੱਕ ਬੰਦਾ ਸਾਨੂੰ ਉੱਠ ਕੇ ਸਾਨੂੰ ਚੂੜੇ ਚਮਾਰ ਕਵੇ, ਉੱਪਰ ਦੀ ਸਾਡੇ ਘਰਾਂ ਦੇ ਆਣ ਕੇ ਹਮਲੇ ਕਰੇ, ਔਰ ਇਸ ਚੀਜ਼ ਦਾ ਜਿਹੜਾ ਹੈਗਾ ਖਮਿਆਜਾ ਉਹ ਪੁਲਿਸ ਨੂੰ ਵੀ ਭੁਗਤਣਾ ਪਊਗਾ, ਪ੍ਰਸ਼ਾਸਨ ਨੂੰ ਤਾਂ ਭੁਗਤਣਾ ਪੈਣਾ, ਨਾਲ ਪਬਲਿਕ ਵੀ ਪਰੇਸ਼ਾਨ ਹੋਊਗੀ। ਆਪਾਂ ਸਾਰਿਆਂ ਨੇ ਰੋਡ ਜਾਮ ਕਰਨਾ, ਸਾਰੇ ਸਾਥੀਆਂ ਨੂੰ ਨਾਲ ਲੈ ਕੇ। ਅੱਧੇ ਘੰਟੇ ਦੇ ਵਿੱਚ ਜੇ ਕੰਮ ਹੋ ਗਿਆ ਠੀਕ ਆ, ਨਹੀਂ ਤੇ ਅਸੀਂ ਆਪਣੀ ਬਣਦੀ ਕਾਰਵਾਈ ਕਰਾਂਗੇ।
ਪੰਜਾਬ ਪੁਲਿਸ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਪੰਜਾਬ ਪੁਲਿਸ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਐਸਐਸਪੀ ਹੁਸ਼ਿਆਰਪੁਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਆਮ ਆਦਮੀ ਪਾਰਟੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਐਸਐਸਪੀ ਹੁਸ਼ਿਆਰਪੁਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੜਦੀਵਾਲ ਥਾਣੇ ਐਸਐਚਓ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਹਾਏ ਹਾਏ,
ਹਾਏ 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 ਹਾਏ।
ਭਗਵੰਤ ਮਾਨ ਹਾਏ ਹਾਏ,
ਹਾਏ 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 ਹਾਏ।
ਆਮ ਆਦਮੀ ਪਾਰਟੀ ਹਾਏ ਹਾਏ,
ਹਾਏ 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 ਹਾਏ।
ਇਹ ਪਿੰਡ ਦੇ ਮੋਹਤਬਾਰ ਇੰਨੇ ਬੰਦੇ ਆ, ਉਹ ਪਹਿਲਾਂ ਨਹੀਂ ਸੁਲਝਾ ਸਕਦੇ ਸੀ ਇਸ ਮਸਲੇ ਨੂੰ? ਉਹ ਚਾਹੁੰਦੇ ਜਦ ਪਤਾ ਸੀ ਵੀ ਪਿੰਡ ਦਾ ਮਸਲਾ ਹੈ, ਕੋਈ ਗੱਲ ਨਹੀਂ, ਆਪਾਂ ਪਿੰਡ ਦੇ ਵਿੱਚ ਬਹਿ ਕੇ ਨਿਬੇੜ ਲੈਂਦੇ, ਪਰ ਉਹਨਾਂ ਦੀਆਂ ਧੌਣਾਂ ਦੇ ਵਿੱਚ ਕਿੱਲੇ ਸੀਗੇ। ਔਰ ਜਿਹੜੇ ਇਹ ਜਿਹੜੇ ਹੈਗੇ ਆ, ਜਿਹੜੇ ਉੱਚੀਆਂ ਕਾਸਟਾਂ ਵਾਲੇ ਲੋਕ ਆ, ਇਹ ਇਹ ਸਿਰਫ ਰਲੇ ਹੋਏ ਆ, ਇਹਨਾਂ ਨੂੰ ਪੋਲੀਟੀਕਲ ਪ੍ਰੈਸ਼ਰ ਆ, ਆਮ ਆਦਮੀ ਪਾਰਟੀ ਦਾ ਪ੍ਰੈਸ਼ਰ ਆ, ਤਾਂ ਕਰਕੇ ਇਹ ਜਿਹੜਾ ਹੈਗਾ ਪਰਚਾ ਨਹੀਂ ਹੋ ਰਿਹਾ।
ਕਿ ਮਤਲਬ ਕਿ ਬੰਦੇ ਬਾਹਰੋਂ ਵੀ ਬੁਲਾਏ ਸੀ ਇਹਨਾਂ ਨੇ?
ਇਹਨਾਂ ਨੇ ਪੰਦਰਾਂ ਪੰਦਰਾਂ ਔਰ ਅਠਾਰਾਂ ਬੰਦੇ ਜਿਹੜੇ ਸੀਗੇ, ਉਹ ਸਾਡੇ ਜਿਹੜੇ ਹੈਗੇ ਆ ਬਹੁਤ ਸਤਿਕਾਰਯੋਗ ਸਾਡੇ ਭਰਾ ਆ ਅ, ਆਪਣੇ ਜਸਪਾਲ ਬੱਦਨ ਜੀ, ਜਿਹੜੇ ਸਮਾਜ ਸੇਵਕ ਆ ਔਰ ਸਮਾਜ ਦੀ ਸੇਵਾ ਕਰਦੇ ਆ ਔਰ ਹਮੇਸ਼ਾ ਸ਼੍ਰੀ ਰਵਿਦਾਸ ਜਿਹੜੀ ਹੈਗੀਆਂ ਸਭਾਵਾਂ ਉਹਨਾਂ ਦੇ ਨਾਲ ਚੱਲ ਕੇ ਆਪਣਾ ਪੂਰਾ ਸਹਿਯੋਗ ਕਰਦੇ ਆ, ਔਰ ਉਹ ਸਾਡਾ ਬਹੁਤ ਵਧੀਆ ਅ, ਸਹਿਯੋਗੀ ਸੱਜਣ ਆ, ਸਾਡਾ ਸਾਡਾ ਮਿੱਤਰ ਆ, ਪਰਮ ਮਿੱਤਰ ਆ। ਔਰ ਸਾਰੇ ਜਿੰਨੇ ਵੀ ਇਸ ਵੇਲੇ ਪੂਰੀਆਂ ਜਥੇਬੰਦੀਆਂ ਜੇ ਇਕੱਠੀਆਂ ਹੋ ਕੇ ਆਈਆਂ, ਅਸੀਂ ਉਹਦੇ ਸਹਿਯੋਗ ਲਈ ਆਏ ਆ ਤਾਂ ਕਿ ਜਿਹੜੀ ਹੈਗੀ ਆ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਦੋਸ਼ੀਆਂ ਉੱਤੇ ਕੀਤੀ ਜਾਵੇ। ਜੇ ਨਹੀਂ ਕੋਈ ਕਾਰਵਾਈ ਹੁੰਦੀ ਤਾਂ ਫਿਰ ਜਿਹੜੀ ਅਸੀਂ ਸਾਰੇ ਸਾਥੀਆਂ ਦੇ ਨਾਲ ਸਲਾਹ ਕਰਕੇ ਉਹ ਅਗੇਰੀ ਕਾਰਵਾਈ ਜਿਹੜੀ ਹੈਗੀ ਆ ਉਹ ਕਰਾਂਗੇ, ਔਰ ਇਹਦੇ ਜਿਹੜੇ ਸਿੱਟੇ ਆ ਉਹ ਗੰਭੀਰ ਭੁਗਤਣੇ ਪੈਣਗੇ।